ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਾਣਦੇ ਹੋ ਮੈਂ ਕੌਣ ਹਾਂ? ਨਹੀਂ ਜਾਣਦੇ ਨਾ? ਮੇਰਾ ਨਾਮ ਹੈ ਮੇਰਾ ਨਾਮ ਹੈ, ਸੋਚੋ ਸੋਚੋ ਸੋਚੋ, ਕਮੈਂਟ ਕਰਕੇ ਦੱਸਣਾ ਫਿਰ ਮੇਰਾ ਨਾਮ ਕੀ ਹੈ। ਚਲੋ ਕੋਈ ਨਹੀਂ, ਫੇਰ ਵੀ ਮੈਂ ਤੁਹਾਨੂੰ ਦੱਸ ਦਿੰਨਾ ਮੇਰਾ ਨਾਮ ਕੀ ਹੈ। ਮੇਰਾ ਨਾਮ ਹੈ ਚੰਨ ਸਿੰਘ। ਚੰਨ ਸੁਣ ਕੇ ਹੈਰਾਨ ਹੋ ਗਏ ਨਾ ਕਿ ਚੰਨ ਤਾਂ ਚੰਨ ਤਾਂ ਕਿਹਦਾ ਨਾਮ ਹੁੰਦਾ ਹੈ? ਸੋਹਣੀਆਂ ਸੋਹਣੀਆਂ ਕੁੜੀਆਂ ਦਾ ਜਾਂ ਫਿਰ ਸਾਡੀਆਂ ਮਾਵਾਂ ਭੈਣਾਂ ਦਾ। ਪਰ ਇੱਥੇ ਚੰਨ ਮੇਰਾ ਨਾਮ, ਮੇਰਾ ਨਾਮ ਚੰਨ ਮੇਰੀ ਮੰਮੀ ਨੇ ਰੱਖਿਆ, ਜਿਹਦਾ ਮੈਂ ਚੰਨ ਪੁੱਤ ਆਂ। ਅੱਛਾ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਨਾ ਕਿਹਨੂੰ ਕਿਹਨੂੰ ਮੇਰਾ ਨਾਮ ਸੋਹਣਾ ਲੱਗਿਆ। ਚਲੋ ਦੋਸਤੋ, ਅੱਜ ਮੈਂ ਤੁਹਾਨੂੰ ਪੰਜਾਬੀ ਪੜ੍ਹਾਉਣਾ ਹਾਂ। ਹਮ ਸੋਚ ਰਹੇ ਹੋ ਮੈਂ ਪੰਜਾਬੀ ਕਿਵੇਂ ਪੜ੍ਹਾਉਂਗਾ, ਹੈ ਨਾ? ਮੈਨੂੰ ਪੰਜਾਬੀ ਆਉਂਦੀ ਹੈ। ਮੈਂ ਪੰਜਾਬੀ ਵਰਣਮਾਲਾ ਤੋਂ ਪੜ੍ਹਾਵਾਂਗਾ। ਪੜ੍ਹੋਗੇ ਤੁਸੀਂ ਸਾਰੇ? ਹਮ ਚਲੋ ਫਿਰ ਮਿਲ ਕੇ ਪੜ੍ਹੀਏ। ਪਹਿਲਾ ਹੈਗਾ ਊੜਾ। ਊੜਾ ਉੱਠ, ਊੜਾ ਊਠ। ਇੱਕ ਉਹ ਕਵਿਤਾ ਗਾਉਂਦੇ ਹੁੰਦੇ ਨੇ ਨਾ, ਸੁਣੀ ਹੈ ਤੁਸੀਂ ਕਿਸੇ ਨੇ ਕਵਿਤਾ? ਊੜਾ ਉੱਠ ਸਵੇਰੇ ਜਾਗ, ਊੜਾ ਉੱਠ ਸਵੇਰੇ ਜਾਗ। ਹਾਂ, ਮੈਨੂੰ ਤਾਂ ਉਹ ਕਵਿਤਾ ਬਹੁਤ ਸੋਹਣੀ ਲੱਗਦੀ ਹੈ। ਤੁਹਾਨੂੰ ਸੋਹਣੀ ਲੱਗਦੀ ਹੈ? ਹਮ ਦੱਸਿਓ ਮੈਨੂੰ। ਅੱਛਾ ਚਲੋ ਫਿਰ ਊੜੇ ਤੋਂ ਹੋਰ ਕੀ ਕੀ ਬਣਦਾ ਹੈ, ਦੱਸੋ ਤੁਸੀਂ ਸਾਰੇ। ਮੈਨੂੰ ਤਾਂ ਬਹੁਤ ਆਉਂਦੇ ਨੇ ਸ਼ਬਦ, ਤੁਸੀਂ ਦੱਸੋ ਤੁਹਾਨੂੰ ਕੀ ਕੀ ਆਉਂਦਾ ਹੈ?
ਬੋਲੋ ਬੋਲੋ, ਸੋਚਣ ਲੱਗ ਪਏ ਨਾ? ਪਰ ਅਸੀਂ ਊੜੇ ਦੇ ਹੋਰ ਬਹੁਤ ਸੋਹਣੇ ਸੋਹਣੇ ਸ਼ਬਦ ਬਣਾਵਾਂਗੇ। ਪੜੋਗੇ ਤੁਸੀਂ ਵੀ? ਠੀਕ ਹੈ, ਚਲੋ ਫਿਰ ਪੜ੍ਹਦੇ ਹਾਂ ਊੜੇ ਦੇ ਸ਼ਬਦ।